ਜੀ ਬੜੀ ਪ੍ਰੈਸ ਕਾਨਫਰੰਸ ਹੈ ਇਹ ਮੈਂ ਦੱਸਣਾ ਚਾਹਨਾ ਕਿ ਬੜੀ ਵੱਡੀ ਟਕੈਤੀ ਦੀ ਸੈਂਸੇਸ਼ਨਲ ਵਾਰਦਾਤ ਹੋਈ ਸੁल्तानਵਿੰਡ ਦੇ ਇਲਾਕੇ ਚ ਨਿੱਤ ਅਸੀਂ ਮੁਕੱਦਮਾ ਦਰਜ ਕੀਤਾ 395 ਟਕੈਤੀ ਦਾ ਤੇ 364 ਐ ਮਾਰਦਨ ਦੀ ਬੀਤ ਨਾਲ ਕਿਡਨਾਪਿੰਗ ਦਾ ਇਹਦਾ ਸੀਕੁਐਂਸ ਇਹ ਹੋਇਆ ਕਿ ਮਿੱਕਾ ਨੇਰ ਤੋਂ 300 ਕੁਇੰਟਲ ਜਿਹੜਾ ਆਪਣੇ ਛੋਲੇ ਗ੍ਰਾਮਸ ਨੂੰ ਕਹਿੰਦੇ ਆ ਉਹ ਟਰੱਕ ਭਰ ਕੇ ਮਲੋੜ ਦੀ ਬਾਲਾਜੀ ਕੰਪਨੀ ਆ ਟ੍ਰਾਂਸਪੋਰਟ ਦੀ ਡਿਸਟ੍ਰਿਕਟ ਮੁਕਸਰ ਸਾਹਿਬ ਦੀ ਉਹ ਆਈ ਅੰਮ੍ਰਿਤਸਰ ਉਹਨਾਂ ਨੇ ਪ੍ਰਿੰਸ ਕੋਲਡ ਸਟੋਰੀ ਦੇ ਵਿੱਚ ਇੱਥੇ ਉਹ ਆਪਣਾ ਦਾ ਮਾਲ ਲਾਉਣਾ ਸੀ ਕਿਸੇ ਕਾਰਨ ਕਰਕੇ ਉੱਥੇ ਰਸ਼ ਹੋਇਆ ਉਹ ਆਪਣੇ ਟਰੱਕ ਦੇ ਵਿੱਚ ਡਰਾਈਵਰ ਤੇ ਕਲੀਨਰ ਦੋਨੋਂ ਸੁੱਤੇ ਪਏ ਸੀ ਤੇ ਪੰਜ ਬੰਦਿਆਂ ਨੇ ਆ ਕੇ ਅਣਪਛਾਤੇ ਨੇ ਉਹ ਤੇ ਹਮਲਾ ਕੀਤਾ ਹੋਰ ਉਹਨਾਂ ਨੂੰ ਓਵਰ ਪਾ ਹੱਥ ਪੈਰ ਬਨ ਕੇ ਮੂੰਹ ਬਨ ਕੇ ਅੱਖਾਂ ਬਨ ਕੇ ਟਰੱਕ ਦੇ ਸਣੇ ਉਹਨਾਂ ਨੂੰ ਨਾਲ ਲੈ ਗਏ ਉਹ ਔਰ ਅੱਗੇ ਜਾ ਕੇ ਜੀਪੀਐਸ ਡਿਸਕਵਰ ਕੀਤਾ ਕਿ ਇਧਰ ਦਰਨਦਰਨ ਸਾਈਡ ਤੇ ਫੇਰ ਉਹਨਾਂ ਨੇ ਕੁੱਟਮਾਰ ਕੀਤੀ ਉਹਨਾਂ ਨੂੰ ਕਿਹਾ ਵੀ ਜੀਪੀਐਸ ਤੁਸੀਂ ਖੋਲੋ ਜੀਪੀਐਸ ਖੋਲ ਕੇ ਉਹਨਾਂ ਨੂੰ ਮੁੜ ਕੇ ਅੱਗੇ ਜਾ ਕੇ ਛੁੱਟ ਦਿੱਤਾ ਗਿਆ ਇੱਕ ਨਾਲੇ ਦੇ ਕੋਲ ਅੱਖਰ ਬੰਨੇ ਰਹੇ ਮੂੰਹ ਬੰਨੇ ਹੋਏ ਅੱਖਾਂ ਬੰਨੀਆਂ ਔਰ ਉਸ ਤੋਂ ਬਾਅਦ ਉਥੋਂ ਫਰਾਰ ਹੋ ਉਹ ਤੋਂ ਬਾਅਦ ਆ ਕੇ ਉਹਨਾਂ ਨੇ ਜਦੋਂ ਥਾਣੇ ਸੁਲਤਾਨਪੁਰ ਦੇ ਅਗਲੇ ਦਿਨ ਦੱਸਿਆ ਸਾਨੂੰ ਤਾਂ ਸਾਡੀ ਪੁਲਿਸ ਹਰਕਤ 'ਚ ਆਈ ਜਿਵੇਂ ਕਿ ਤੁਹਾਨੂੰ ਪਤਾ ਕਮਿਸ਼ਨਰੇਟ ਦੇ ਵਿੱਚ ਸਾਡਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਕ੍ਰਾਈਮ ਦੇ ਅਗੇਂਸਟ ਤੋਂ ਸਾਰੇ ਆਫੀਸਰਸ ਇੱਕਦਮ ਅਸੀਂ ਅਲਰਟ ਹੋਏ ਔਰ ਪ੍ਰੋਫੈਸ਼ਨਲ ਤਰੀਕੇ ਨਾਲ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਜਿਹਦੇ ਸੁਪਰਵਾਈਜ਼ਨ ਸਰਪ੍ਰੀਮ ਟ੍ਰੀਟਮੈਂਟ ਇਹ ਸਾਡੇ ਟੀਸੀਪੀ ਸਾਹਿਬ ਮੈਡਮ ਡਾਕਟਰ ਸਰਪੰਦ ਆਲੂਵਾਲੀਆ ਜੀ ਮਨਿੰਦਰ ਸਾਡੇ ਏਸੀਪੀ ਸਾਊਥ ਜਸਵੀਰ ਸਿੰਘ ਸਾਡੇ ਐਸਐਚਓ ਸੁਲਤਾਨਪੁਰ ਤੇ ਵਿੰਦਰਜੀਤ ਜੀ ਐਸਆਈਏ 3 ਦੇ ਚਾਰ ਨੇ ਸਾਰਿਆਂ ਨੇ ਅਸੀਂ ਅਲੱਗ-ਅਲੱਗ ਟੀਮਾਂ ਬਣਾਈਆਂ ਔਰ ਪਲਾਨਡ ਵੇ ਨਾਲ ਅਸੀਂ ਸਾਰਿਆਂ ਨੂੰ ਸਾਇੰਟੀਫਿਕਲੀ ਤੇ ਪ੍ਰੋਫੈਸ਼ਨਲੀ ਟੈਕਨੀਕਲੀ ਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਉਹਦੇ ਚ ਅਸੀਂ ਇਹ ਸਾਰੇ ਦਾ ਸਾਰਾ ਮਾਲ ਰੱਤ ਤੇ ਚਾਰੋਂ ਬੰਦੇ ਵੱਲੇ ਇੱਕ ਬੰਦਾ ਫਰਾਰ ਹੈ ਸਾਰੀ ਰਿਕਵਰੀ ਹੋ ਚੁੱਕੀ ਹੈ ਔਰ ਮੈਂ ਇਹਨੂੰ ਬਹੁਤ ਹੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਮੰਨਦਾ ਉਹਦਾ ਕਾਰਨ ਤੁਹਾਨੂੰ ਮੈਂ ਦੱਸਦਾ ਕਿ ਜਿੱਦਾਂ ਜਾ ਕੇ ਇਹਨਾਂ ਨੇ ਸਾਰੇ ਕੰਮ ਕੀਤੇ ਔਰ ਬੰਦਿਆਂ ਨੂੰ ਟਰੈਕ ਕੀਤਾ ਔਰ ਛੋਟੇ ਛੋਟੇ ਲਿੰਕਸ ਜਿਹੜੇ ਆ ਲੀਡਸ ਕਿ ਕਿੱਥੇ ਕੋਈ ਬੋਰੀ ਦਾ ਨਿਸ਼ਾਨ ਮਿਲਿਆ ਕਿੱਥੋਂ ਸਾਨੂੰ ਕੁਝ ਉਹਨਾਂ ਦੀ ਬੋਰੀਆਂ ਦੇ ਵਿੱਚੋਂ ਚੀਜ਼ ਡਿੱਗਦੀ ਹੋਈ ਮਾਲਕ ਦੇ ਦੇਖਿਆ ਤੇ ਸਾਡੇ ਮੁਲਾਜ਼ਮਾਂ ਨੇ ਇੰਨੀ ਬਦਤ ਦੇ ਪ੍ਰਤ ਮਿਹਨਤ ਕਰਕੇ ਉਹ ਆਲਮੋਸਟ 24 ਘੰਟੇ ਦੇ ਵਿੱਚ ਸਾਰਾ ਇਹ ਟਾ ਵੱਡਾ ਸੈਂਸੇਸ਼ਨਲ ਕ੍ਰਾਈਮ ਪ्रेस ਕੀਤਾ ਗਰੇਮ ਉਸਦਮ ਫੜੇ ਜਾ ਚੁੱਕੇ ਨੇ ਉਹ ਜਗਜੀਤ ਸਿੰਘ ਐ ਇਹ ਡਾਕਾਣਾ ਵਰਪਾਲ ਅੰਮ੍ਰਿਤਸਰ ਇਹ ਸਾਰੇ ਕਰਨਤਾਰਨ ਜ਼ਿਲ੍ਹੇ ਦੇ ਰਹਿਣ ਵਾਲੇ ਜਿਆਦਾਤਰ ਹੈਗੇ ਆ ਅਰਜਨ ਸਿੰਘ ਉਰਫ ਕੱਟਾ ਇਹ ਪਿੰਡ ਜੱਬਾ ਗੁਰਪ੍ਰੀਤ ਸਿੰਘ ਉਰਫ ਸਾਜਨ ਖੇਮ ਕਰਨਤਾਰ ਇਹਦੇ ਖਿਲਾਫ ਪਹਿਲਾਂ ਵੀ ਇੱਕ ਚੋਰੀ ਦੇਤੇ ਮੁਕਦਮੇ ਦੀ ਐਵੀਡੈਂਸ ਡਿਸਟਰੋਏ ਕਰਦੀ ਮੌਕੇ ਦੇ ਵਿੱਚ ਐਫਆਰ ਹੈਗੀ ਹੈ ਪੁਰਾਣਾ ਫਰਮਨ ਰਿਕਾਰਡ ਹੈ ਸੁਖਦੇਵ ਸੋਨੂੰ ਇਹ ਜੱਪੇ ਦਾ ਮਰਸਦ ਦਾ ਬਰਾਮਦਗੀ ਜਿਹੜੀ ਹੋਈ ਹੈ ਇੱਕ ਟਰੱਕ ਜਿਹੜਾ ਖੋਇਆ ਗਿਆ ਸੀ ਜਿਹੜਾ ਜੈ ਅਸ਼ੋਕ ਲੈਲੈਂਡ ਕੰਪਨੀ ਦਾ ਹੈਗਾ 300 ਕੁਇੰਟਲ ਛੋਲੇ ਜੋ ਕਿ ਬੀਕਾਨੇ ਤੋਂ ਚਲੇ ਸੀਗੇ ਤਕਰੀਬਨ ਜਿਹਦੀ ਕੀਮਤ 2 ਲੱਖ ਦੇ ਕਰੀਬ ਹੈ ਵਾਰਦਾਤ ਕਿ ਇੱਕ ਹੋਰ ਨਵੀਂ ਗੱਲ ਆਈ ਸਾਹਮਣੇ ਕਿ ਟਰੱਕ ਨੂੰ ਜਦੋਂ ਐਸਕੋਰਟ ਕਰ ਰਹੀ ਸੀ ਤੇ ਬੰਦਿਆਂ ਦੀ ਪ੍ਰੋਟੈਕਸ਼ਨ ਵਾਸਤੇ ਆਲਟੋ ਕਾਰ ਜਿੱਕਰ ਹੋਈ ਸੀ ਉਹ ਵੀ ਅਸੀਂ ਬਰਾਮਦ ਕਰ ਲਈ ਹੈ ਔਰ ਜਿਹੜਾ ਇਹਦੇ ਚ ਤਾਕ ਤੇ ਕਿਰਚ ਤੇ ਇੱਕ ਮੋਬਾਈਲ ਫੋਨ ਲੱਗੇ ਸੀ ਉਹ ਵੀ ਸਾਰਾ ਬਰਾਮਦ ਹੋ। ਉਹ ਇਹਦੇ ਚ ਜਿਹੜਾ ਰੂਟ ਬਣਾਇਆ ਇਹਨਾਂ ਨੇ ਜੋ ਸਾਡੀ ਕਸ਼ੀਤ ਤੋਂ ਆਇਆ ਇਹ ਤੋਂ ਜਦੋਂ ਗਏ ਅਮਰਸਰ ਨੂਰ ਦਾ ਅਡਾ ਪੈਂਦਾ ਤਰਤਾਂ ਉੱਥੇ ਇਹਨਾਂ ਨੇ GPS ਜਾ ਕੇ ਰੂਟ ਕਰਾਇਆ ਮੋਟਮਾਰ ਕਰਕੇ ਡਰਾਈਵਰ ਵਗੈਰਾ ਦੀ ਉਸ ਤੋਂ ਬਾਅਦ ਝਵਾਲ ਗਏ ਝਵਾਲ ਤੋਂ ਬਾਅਦ ਵਿਖੀ ਵੰਡ ਗਏ ਵਿਖੀ ਵੰਡ ਤੋਂ ਬਾਅਦ ਪੱਟੀ ਫਿਰ ਬਲਟੋਆ ਖੇਮ ਕਰ ਪਰ ਉਥੋਂ ਜਦੋਂ ਇਹ ਇੱਧਰ ਵੇਚਣ ਦੀ ਕੋਸ਼ਿਸ਼ ਕਰ ਰਹੇ ਸੀ ਸਾਮਾਨ ਜਾਂ ਇੱਧਰ ਗਾਹ ਕਲਬ ਰੇ ਸੀ ਵੀ ਉੱਥੇ ਖੇਮ ਕਰਨ ਜਾਂ ਉਧਰ ਬਲਟੋਆ ਚ ਕਿਤੇ ਮੰਡੀ ਚ ਹੋ ਜੇ ਜਾਂ ਅੰਮ੍ਰਿਤਸਰ ਦੇ ਵਿੱਚ ਵੱਡੀ ਮੰਡੀ ਆ ਸੀ ਇੱਥੇ ਕੋਈ ਕਰੀਏ ਉਹ ਸਾਡੀਆਂ ਟੀਮਾਂ ਨੇ ਉਹਨੂੰ ਨੈਪ ਟੀਮ ਨੂੰ ਉਹ ਵਰਤਵਾਦੀ ਮੰਨਦਿਆਂ ਔਰ ਇਹਨਾਂ ਨੂੰ ਵਾਜੇ ਦਾ ਨਾਮ ਵਸੇ ਆਪਣੇ ਲੈਵਲ ਤੇ ਵੀ ਬੀਜੀ ਸਾਹਿਬ ਵੱਲੋਂ ਵੀ ਤੋੜਾ